ਨਿਵਾਜੀ ਸਾਧ ਸੰਗਤ ਜੀਓ, ਸਤਿਗੁਰ ਦੀ ਗੋਦ ਦੇ ਵਿੱਚ ਆਨੰਦ ਮਾਣ ਰਹੇ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਅਸੀਂ ਪਿਛਲੇ ਤਿੰਨ ਚਾਰ ਦਿਨ ਤੋਂ ਮਨਾ ਰਹੇ ਹਾਂ, ਪਰ ਅੱਜ ਥੋੜਾ ਸੰਗਤੀ ਰੂਪ ਵਿੱਚ ਮਨਾਇਆ ਗਿਆ ਹੈ। ਇਸ ਤੋਂ ਪਹਿਲਾਂ ਕਿ ਅਸੀਂ ਕਵਿਤਾ ਸ਼ੁਰੂ ਕਰੀਏ, ਮੈਂ ਇੱਕ ਦੋ ਗੱਲਾਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਿਹੜੀ ਮੇਰੀ ਆਪਣੀ ਬੋਲੀ ਹੈ ਤੇ ਸਮਝ ਹੈ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਹਨ। ਹੁਣੇ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਸੀ, ਮੇਰਾ ਕਿਸੇ ਦੇ ਨਾਲ ਕੋਈ ਰੋਸ ਨਹੀਂ ਹੈ, ਕਿ ਭਾਰਤ ਸਰਕਾਰ ਵੀ ਵੀਰ ਬਾਲ ਦਿਵਸ ਇਹ ਮਨਾ ਰਹੀ ਹੈ। ਪਹਿਲੀ ਗੱਲ, ਸਾਡੇ ਉਹ ਬੱਚੇ ਸਤਿਗੁਰ ਦੇ ਸਾਹਿਬਜ਼ਾਦੇ ਨੇ, ਉਹ ਵੀਰ ਬਾਲ ਨਹੀਂ ਹੈਗੇ। ਜਿਹੜੀ ਵੀਰਤਾ ਉਹਨਾਂ ਦੇ ਵਿੱਚ ਸੀ, ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪ ਤੇ ਮਾਤਾ ਗੁਜਰੀ ਜੀ ਤੇ ਮਾਤਾ ਸੁੰਦਰੀ ਜੀ ਨੇ ਆਪ ਉਹ ਵੀਰਤਾ ਉਹਨਾਂ ਦੇ ਵਿੱਚ ਪੈਦਾ ਕੀਤੀ ਸੀ।
ਬੋਲੇ ਸੋ ਨਿਹਾਲ।
ਸਾਨੂੰ ਸਤਿਗੁਰ ਦੀ ਬਾਣੀ ਤੋਂ ਉਪਦੇਸ਼ ਲੈਣਾ ਚਾਹੀਦਾ ਹੈ। ਠੀਕ ਹੈ, ਅੱਜ ਸਰਕਾਰੀ ਖੇਮੇ ਦੇ ਵਿੱਚ ਕੱਲ ਛੱਬੀ ਦਸੰਬਰ ਨੂੰ ਮੁੱਖ ਰੱਖ ਕੇ ਇਹ ਦਿਨ ਮਨਾਇਆ ਜਾ ਰਿਹਾ ਹੈ, ਪਰ ਭਲਾ ਅਸੀਂ ਸੋਚਿਆ ਇਹਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੈ? ਮੈਨੂੰ ਕਈ ਸਨਾਤਨੀ ਵੀਰਾਂ ਦੇ ਮੈਸੇਜ ਆਉਂਦੇ ਨੇ। ਇੱਕ ਮੈਸੇਜ ਮੈਂ ਛੋਟਾ ਜਿਹਾ ਆਪ ਜੀ ਨਾਲ ਸਾਂਝਾ ਕਰ ਰਿਹਾ ਕਿ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਵਾਸਤੇ ਕਿਸ ਤਰ੍ਹਾਂ ਦੇ ਮੈਸੇਜ ਸਾਨੂੰ ਭੇਜੇ ਜਾ ਰਹੇ ਨੇ, ਪਰ ਅਸੀਂ ਆਪਣੇ ਬੱਚਿਆਂ ਨੂੰ ਸਿਆਣਾ ਨਹੀਂ ਕਰ ਪਾ ਰਹੇ। ਕਿਉਂ ਨਹੀਂ ਸਿਆਣਾ ਕਰ ਪਾ ਰਹੇ? ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਇਤਿਹਾਸ ਵਿੱਚ ਬਾਣੀ ਤੋਂ ਤੇ ਸਿੱਖ ਇਤਿਹਾਸ ਤੋਂ ਅਸੀਂ ਕੋਹਾਂ ਦੂਰ ਬੈਠੇ ਹੋਏ ਹਾਂ। ਮੇਰੇ ਕੋਲ ਪਿਛਲੇ ਦਿਨਾਂ 'ਚ ਇੱਕ ਮੈਸੇਜ ਆਇਆ ਸੀਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਕ ਗੱਲ ਆਖੀ ਹੈ ਕਿ ਜੇ ਕੋਈ ਮੁਸਲਮਾਨ ਆਪਣੀਆਂ ਪੂਰੀਆਂ ਬਾਹਾਂ ਤੇਲ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਤਿਲ ਦੇ ਕਿਸੇ ਡੱਬੇ 'ਚ ਪਾਵੇ, ਧਿਆਨ ਨਾਲ ਸੁਣਨਾ, ਤੇ ਜਿਤਨੇ ਤਿਲ ਸਾਡੀਆਂ ਬਾਹਾਂ ਤੇ ਲੱਗ ਜਾਣ, ਜੇ ਕੋਈ ਮੁਸਲਮਾਨ ਉਤਨੀਆਂ ਕਸਮਾਂ ਵੀ ਖਾਵੇ ਤੇ ਉਹਦੀ ਕਸਮਾਂ ਦਾ ਭਰੋਸਾ ਨਾ ਕਰਨਾ। ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਸਤਿਗੁਰ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਕੀ ਸਾਡੇ ਗੁਰੂ ਸਾਹਿਬ ਦੀ ਇਹੋ ਜਿਹੀ ਫਿਲਾਸਫੀ ਹੈਗੀ ਹੈ ਕਿ ਉਹ ਕਿਸੇ ਧਰਮ ਦੇ ਖਿਲਾਫ ਇਹੋ ਜਿਹੀ ਗੱਲ ਬੋਲਣ? ਜੇ ਗੁਰੂ ਸਾਹਿਬ ਨੇ ਕਿਸੇ ਨੂੰ ਸਮਝਾਉਣਾ ਕੀਤਾ ਹੈ ਤੇ ਬਾਣੀ ਦੇ ਰਾਹੀਂ ਸਮਝਾਇਆ ਹੈ, ਪਰ ਕਿਸੇ ਧਰਮ ਨੂੰ ਲੈ ਕੇ ਗੁਰੂ ਸਾਹਿਬ ਦਾ ਕੋਈ ਵਿਤਕਰਾ ਨਹੀਂ ਸੀਗਾ। ਅੱਜ ਜੋ ਇਹ ਸਭ ਕੁਝ ਚੱਲ ਰਿਹਾ ਪ੍ਰੋਪੇਗੈਂਡਾ, ਜਿਹੜਾ ਕੱਲ ਛੱਬੀ ਤਰੀਕ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਭਾਰਤ ਸਰਕਾਰ ਵੱਲੋਂ, ਮੈਂ ਹੁਣ ਵੀ ਕਹਿ ਰਿਹਾ, ਮੈਨੂੰ ਸਿਰਫ ਆਪਣੇ ਸਤਿਗੁਰ ਦਾ ਭੈ ਹੈ, ਹੋਰ ਕਿਸੇ ਦਾ ਨਹੀਂ ਹੈ।
ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦਾ ਸ਼ਲੋਕ ਹੈ, ਸ਼ਲੋਕ ਮਹੱਲਾ ਪਹਿਲਾ, ਹਰਣਾ ਬਾਜਾਂ ਤੇ ਸਿਕਦਾਰਾਂ ਇਹਨਾਂ ਪੜਿਆ ਨਾਉ। ਇਹਦੇ ਵਿੱਚ ਗੁਰੂ ਸਾਹਿਬ ਨੇ ਇੱਕ ਜਾਨਵਰ ਤੇ ਇੱਕ ਪੰਛੀ ਦਾ ਸਾਨੂੰ ਇੱਕ ਸੁਨੇਹਾ ਦਿੱਤਾ ਹੈ, ਉਹਦੇ ਬਾਰੇ ਦੱਸਿਆ ਹੈ। ਹਰਣਾ ਯਾਨੀ ਕਿ ਹਿਰਨ, ਬਾਜਾਂ ਯਾਨੀ ਕਿ ਬਾਜ, ਤੇ ਸਿਕਦਾਰਾਂ, ਸਿਕਦਾਰਾਂ ਤੋਂ ਭਾਵ ਹੈ ਸਰਕਾਰੀ ਬੰਦੇ। ਸ਼ਿਕਾਰੀ ਨੂੰ ਪਤਾ ਹੈ ਕਿ ਹਿਰਨ ਦਾ ਸ਼ਿਕਾਰ ਕਰਨਾ ਬੜਾ ਹੀ ਔਖਾ ਹੈ, ਕਿਉਂਕਿ ਹਿਰਨ ਦੀ ਜਿਹੜੀ ਭੱਜਣ ਦੀ ਸਪੀਡ ਹੈ ਨਾ, ਬਹੁਤ ਜ਼ਿਆਦਾ ਹੈ। ਤੇ ਸ਼ਿਕਾਰੀ ਨੇ ਥੋੜ੍ਹੀ ਸਿਆਣਪ ਵਰਤੀ, ਉਹਨੇ ਇੱਕ ਹਿਰਨ ਦਾ ਬੱਚਾ ਕਿੱਥੋਂ ਦੀ ਲੱਭ ਲਿਆ। ਹੁਣ ਉਸ ਹਿਰਨ ਨੂੰ ਉਹਨੇ ਤਿਆਰ ਕੀਤਾ, ਉਸ ਬੱਚੇ ਨੂੰ, ਤੇ ਹੁਣ ਉਹਨੇ ਹਿਰਨਾਂ ਦਾ ਸ਼ਿਕਾਰ ਕਰਨਾ ਸੀ। ਤੇ ਜਦੋਂ ਹਿਰਨਾਂ ਨੇ ਦੇਖਿਆ ਕਿ ਇਹ ਤੇ ਬਿਲਕੁਲ ਸਾਡੇ ਵਰਗਾ ਹੀ ਹੈ, ਪਰ ਉਹ ਸ਼ਿਕਾਰੀ ਦੇ ਵੱਲੋਂ ਭੇਜਿਆ ਗਿਆ ਸੀ। ਹੁਣ ਉਹ ਹਿਰਨ ਨੂੰ ਉਹਦੀ ਆਪਣੀ ਖੁਰਾਕ ਮਿਲ ਰਹੀ ਸੀ। ਹੁਣ ਉਹ ਦੂਜੇ ਹਿਰਨ ਉਹਨੂੰ ਵੇਖ ਕੇ ਨਾਲ ਆ ਗਏ ਤੇ ਸ਼ਿਕਾਰੀ ਦਾ ਕੰਮ ਬੜਾ ਸੌਖਾ ਹੋ ਗਿਆ। ਉਹ ਕੰਮ ਸੌਖਾ ਕੀ ਹੋਇਆ ਕਿ ਸ਼ਿਕਾਰੀ ਨੇ ਸਾਰੇ ਹਿਰਨਾਂ ਦਾ ਸ਼ਿਕਾਰ ਕਰ ਲਿਆ। ਔਰ ਬਾਜ ਨੂੰ ਫੜਨਾ ਕੋਈ ਸੌਖਾ ਨਹੀਂ ਹੈ। ਸਭ ਤੋਂ ਉੱਚੀਆਂ ਉਡਾਰੀਆਂ ਅਗਰ ਆਕਾਸ਼ ਵਿੱਚ ਮਾਰਦਾ ਨਾ ਕੋਈ, ਤੇ ਉਹ ਬਾਜ ਹੀ ਹੈ। ਤੇ ਅਸੀਂ ਵੀ ਆਪਣੇ ਇੱਥੇ ਗਗਨ ਮੰਡਲ ਦੇ ਵਿੱਚ ਸਤਿਗੁਰ ਦੀ ਬਾਣੀ ਨੂੰ ਲੈ ਕੇ ਉੱਚੀਆਂ ਉਡਾਰੀਆਂ ਮਾਰ ਸਕਦੇ ਹਾਂ, ਪਰ ਅਸੀਂ ਸਤਿਗੁਰ ਦੀ ਬਾਣੀ ਨੂੰ ਸਮਝਣ ਤੋਂ ਅਵੇਸਲੇ ਹੋਏ ਪਏ ਹਾਂ। ਕੇਵਲ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਜਪਜੀ ਸਾਹਿਬ ਦੇ ਪਾਠ ਕਰ ਲਏ, ਗੁਰੂ ਗ੍ਰੰਥ ਸਾਹਿਬ ਦੀਆਂ ਲੜੀਆਂ ਚਲਾ ਲਈਆਂ, ਪਰ ਅਸੀਂ ਗੁਰਬਾਣੀ ਨੂੰ ਸਮਝਣ ਦਾ ਯਤਨ ਬਿਲਕੁਲ ਨਹੀਂ ਕੀਤਾ। ਗੱਲ ਹੈ ਹੁਣ ਬਾਜਾਂ ਵਾਲਿਆਂ ਬਾਜ ਦੀ। ਸ਼ਿਕਾਰੀ ਨੇ ਬਾਜ ਦਾ ਵੀ ਬੱਚਾ ਕਿੱਥੋਂ ਭਾਲ ਕੀਤੀ, ਲੱਭ ਲਿਆ। ਬਾਜ ਵੱਡਾ ਹੋਇਆ, ਹੁਣ ਬਾਜ ਦੀ ਆਪਣੀ ਖੁਰਾਕ ਸੀ, ਉਹਨੂੰ ਭੇਜਿਆ। ਉਹ ਬਾਜ ਨੇ ਆਖਿਆ, ਚਲੋ ਮੈਂ ਜਿਹਦੇ ਕੋਲ ਰਹਿ ਰਿਹਾ ਨਾ, ਉਹਦੇ ਕੋਲ ਸਾਡੀ ਤੁਹਾਡੀ ਸਾਰੀ ਖੁਰਾਕ ਹੈਗੀ ਹੈ। ਬਾਕੀ ਦੇ ਬਾਜ ਵੀ ਉਹਦੀ ਗੱਲਾਂ 'ਚ ਵੀ ਲੱਗਦਾ ਤੇ ਸਾਡੇ ਵਰਗੇ ਦੇਖਣ ਨੂੰ। ਇਹ ਪਹਿਚਾਣ ਦਾ ਅਸਰ ਹੈ, ਮੈਂ ਤੁਹਾਨੂੰ ਸਾਨੂੰ ਪਹਿਚਾਣ ਕਰਨੀ ਬੜੀ ਔਖੀ ਹੋਈ ਹੈ, ਵੀਰ ਜੀ ਨੇ ਹੁਣੇ ਕਿਹਾ ਸੀਗਾ। ਹੁਣ ਉਹ ਬਾਜ ਬਾਕੀ ਦੇ ਬਾਜਾਂ ਨੂੰ ਨਾਲ ਲੈ ਕੇ ਆਇਆ, ਸ਼ਿਕਾਰੀ ਦਾ ਕੰਮ ਫਿਰ ਸੌਖਾ ਹੋ ਗਿਆ। ਤੇ ਹੋਇਆ ਕੀ, ਉਹ ਸਾਰੇ ਦੇ ਸਾਰੇ ਬਾਜ ਸ਼ਿਕਾਰੀ ਨੇ ਸ਼ਿਕਾਰ ਕਰ ਲਏ। ਹੁਣ ਆਜੋ ਅਸੀਂ ਸਰਕਾਰੀ ਬੰਦਿਆਂ ਦੇ ਕੋਲ ਆ ਰਹੇ ਹਾਂ। ਤੇ ਸਿਕਦਾਰਾਂ ਇੰਨਾ ਪੜਿਆ ਨਾ ਹੋ ਵੀ ਭਾਵ ਸ਼ਿਕਾਰੀ ਨੇ ਹਿਰਨ ਨੂੰ ਵੀ ਪੜ੍ਹਾਤਾ, ਬਾਜ ਨੂੰ ਵੀ ਪੜ੍ਹਾਤਾ। ਤੇ ਸਿਕਦਾਰਾਂ, ਹੁਣ ਸਰਕਾਰਾਂ ਕੀ ਕਰ ਰਹੀਆਂ ਨੇ, ਉਹ ਵੀ ਸਾਡੀ ਹੀ ਬੋਲੀ ਬੋਲ ਰਹੀਆਂ। ਜੇ ਉਹ ਸਾਡੀ ਬੋਲੀ ਨਹੀਂ ਬੋਲਣਗੇ, ਸਾਨੂੰ ਕਿਵੇਂ ਲੱਗੇਗਾ ਕਿ ਇਹ ਸਾਡੇ ਨੇ? ਜੇ ਕੋਈ ਸਾਡੀ ਬੋਲੀ ਬੋਲੇਗਾ ਤਾਂ ਹੀ ਸਾਨੂੰ ਲੱਗੇਗਾ ਨਾ ਸਾਡੇ ਆਪਣੇ ਨੇ।
ਪਰ ਉਹਨਾਂ ਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੈ? ਇੱਕ ਮਨਸ਼ਾ ਮੈਂ ਤੁਹਾਨੂੰ ਹੁਣੇ ਦੱਸੀ ਸੀ ਕਿ ਉਹ ਕਿਸੇ ਇੱਕ ਧਰਮ ਨੂੰ ਲੈ ਕੇ ਬੜਾ ਭੈੜਾ ਜਿਹਾ ਸੌਫਟਵੇਅਰ ਕਹਾਂਗਾ ਮੈਂ ਚਲਾ ਰਹੇ ਨੇ, ਔਰ ਸੌਫਟਵੇਅਰ ਅਸੀਂ ਵੀ ਬਿਨਾਂ ਸੋਚੇ ਸਮਝੇ ਅੱਗੇ ਵਾਇਰਲ ਕਰ ਦਿੰਦੇ ਹਾਂ, ਕਿਉਂਕਿ ਸਾਰੀ ਜ਼ਿੰਦਗੀ ਅਸੀਂ ਸੁਣਿਆ ਹੀ ਹੈ ਕੁਛ ਹੈ ਨਾ। ਮੇਰੇ ਕੋਲ ਉਸ ਤੋਂ ਬਾਅਦ ਉਹਦਾ ਮੈਸੇਜ ਜਦੋਂ ਦੂਜਾ ਆਇਆ ਕਿ ਤੁਹਾਡੇ ਗੁਰੂ ਸਾਹਿਬ ਦੇ ਬੱਚਿਆਂ ਨੂੰ, ਇਹ ਮੈਸੇਜ ਮੇਰੇ ਕੋਲ ਪਏ ਨੇ, ਮੈਂ ਪੜ੍ਹਾ ਸਕਦਾ, ਤੁਹਾਡੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਮੁਗਲਾਂ ਨੇ, ਔਰੰਗਜ਼ੇਬ ਨੇ ਸ਼ਹੀਦ ਕੀਤਾ ਸੀ, ਤੁਸੀਂ ਤਾਂ ਵੀ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ। ਮੈਂ ਫਿਰ ਮਜਬੂਰ ਹੋ ਕੇ ਉਹਨੂੰ ਮੈਸੇਜ ਕੀਤਾ, ਮੈਂ ਕਿਹਾ ਸਤਿਗੁਰ ਦਾ ਸਿਧਾਂਤ ਜਿਹੜਾ ਹੈਗਾ ਨਾ, ਉਹ ਤੁਹਾਡੇ ਸਨਾਤਨੀਆਂ ਕੋਲ ਹੈ ਨਹੀਂ ਹੈ, ਤੁਸੀਂ ਸਮਝ ਨਹੀਂ ਪਾਓਗੇ, ਕਿਉਂਕਿ ਤੁਸੀਂ ਕਿਸੇ ਖਾਸ ਫਿਰਕੇ ਨੂੰ ਲੈ ਕੇ ਇੱਕ ਨਫ਼ਰਤ ਦੇ ਫੈਸਲ ਜਿਹੜੇ ਮੈਸੇਜ ਨੇ ਅੱਗੇ ਫਾਰਵਰਡ ਕਰ ਰਹੇ ਹੋ। ਉਹਨਾਂ ਨੂੰ ਮੈਂ ਕਿਹਾ ਸੁੱਚਾ ਨੰਦ ਕੌਣ ਸੀ, ਮੈਨੂੰ ਦੱਸਿਆ ਜਾਵੇ। ਗੰਗੂ ਕੌਣ ਸੀ, ਮੈਨੂੰ ਦੱਸਿਆ ਜਾਵੇ। ਇਸ ਤਰ੍ਹਾਂ ਹੀ ਮੈਂ ਤਿੰਨ ਚਾਰ ਹੋਰ ਨਾਮ ਲਿੱਤੇ, ਪਰ ਉਹਦਾ ਕੋਈ ਜਵਾਬ ਨਹੀਂ ਆਇਆ। ਮੈਂ ਕਿਹਾ ਸਾਈਂ ਮੀਆਂ ਮੀਰ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਜੇ ਸਾਡੇ ਗੁਰੂ ਸਾਹਿਬ ਦਾ ਕਿਸੇ ਕੌਮ ਕਿਸੇ ਫਿਰਕੇ ਨਾਲ ਵਿਤਕਰਾ ਹੁੰਦਾ ਤੇ ਸਾਈਂ ਮੀਆਂ ਮੀਰ ਉੱਥੇ ਨੀਂਹ ਨਾ ਰੱਖਦੇ। ਅੱਜ ਸਾਨੂੰ ਦੇਖਣਾ ਪੈਣਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਧਾਰ ਤੇ ਸਾਡੇ ਨਾਲ ਕੀ ਕੁਝ ਵਾਪਰ ਰਿਹਾ ਹੈ। ਔਰ ਇਹ ਵਾਪਰ ਰਿਹਾ ਹੈ ਹਰਨਾ, ਬਾਜਾਂ ਤੇ ਸਿਕਦਾਰਾਂ, ਇਹਨਾਂ ਪੜ੍ਹਿਆ ਨਾ ਹੋ, ਇਹਨਾਂ ਨੂੰ ਪੜ੍ਹਾ ਕੇ ਭੇਜਿਆ ਜਾ ਰਿਹਾ ਸਾਡੇ ਵਿੱਚ। ਅੱਗੇ ਆਂਦਾ ਹੈ, ਫਾਂਦੀ ਲੱਗੀ ਜਾਤ ਫਹਾਇਨ ਅੱਗੇ ਨਾਹੀ ਥਾਉ। ਫਾਂਦੀ ਲੱਗੀ ਤੋਂ ਭਾਵ ਹੈਗਾ ਕਿ ਉਹਨਾਂ ਨੂੰ ਪੜ੍ਹਾ ਲਿਖਾ ਕੇ ਭੇਜਿਆ ਗਿਆ ਤੇ ਅਸੀਂ ਉਸ ਗੱਲਾਂ ਦੇ ਵਿੱਚ, ਉਸ ਜਾਲ ਦੇ ਵਿੱਚ ਫਸਦੇ ਜਾ ਰਹੇ ਹਾਂ। ਤੇ ਜਦੋਂ ਅਸੀਂ ਉਸ ਜਾਲ 'ਚ ਫਸਾਂਗੇ ਤੇ ਹੋਏਗਾ ਕਿ ਸਾਡੇ ਨਾਲ ਕਤਲੋ ਗਾਰਤ। ਹੁਣ ਤੁਸੀਂ ਇਹ ਸੋਚੋ ਕਿ ਜਦੋਂ ਸਰਕਾਰੀ ਖੇਮੇ 'ਚੋਂ ਸਾਹਿਬਜ਼ਾਦੇ ਨੂੰ ਬਾਲ ਵੀਰ ਬਾਲ ਦਿਵਸ ਦੇ ਨਾਂ ਤੋਂ ਮਸ਼ਹੂਰ ਕੀਤਾ ਜਾਏਗਾ, ਉਹਨਾਂ ਦੀ ਤਾਦਾਦ ਵੱਡੀ ਏ, ਸਰਕਾਰ ਕੋਲ ਇਹਨਾਂ ਗੱਲਾਂ ਨੂੰ ਪਹੁੰਚਾਉਣ ਵਾਸਤੇ ਕਾਫੀ ਕੁਝ ਹੁੰਦਾ ਹੈ ਔਰ ਬੜੀ ਵੱਡੇ ਪੱਧਰ ਤੇ ਕੱਲ੍ਹ ਮਨਾਇਆ ਵੀ ਜਾ ਰਿਹਾ, ਪਰ ਉਹਦੇ 'ਚ ਸਾਡੇ ਹੀ ਕੁਝ ਭਰਾ, ਸਾਡੇ ਕੁਝ ਸੰਗੀ ਸਾਥੀ, ਸਾਡੇ ਵਰਗੇ ਹੀ ਇਸ ਕੰਮ ਦੇ ਸ਼ਮੂਲੀਅਤ ਪਾ ਰਹੇ ਨੇ। ਪਰ ਸਾਨੂੰ ਕੀ ਇਹ ਮਨਜ਼ੂਰ ਹੈ ਕਿ ਉਹ ਵੀਰ ਬਾਲ ਸਨ ਕਿ ਉਹ ਸਤਿਗੁਰ ਦੇ ਸਾਹਿਬਜ਼ਾਦੇ ਸਨ? ਮੈਂ ਸੰਗਤ ਕੋਲੋਂ ਪੁੱਛਣਾ ਚਾਹੁੰਦਾ, ਉਹ ਸਾਹਿਬਜ਼ਾਦੇ ਸਨ ਨਾ, ਤੇ ਫਿਰ ਅਸੀਂ ਉਹ ਵੀਰ ਬਾਲ ਦੇ ਰੂਪ ਵਿੱਚ ਕਿਵੇਂ ਐਕਸੈਪਟ ਕਰ ਲਈਏ? ਕਰ ਸਕਦੇ ਹਾਂ ਜੀ? ਅਸੀਂ ਉਹਨਾਂ ਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਕਹਿੰਦੇ ਹਾਂ। ਅਰੇ ਉਹਨਾਂ ਦਾ ਮਨਸਾ ਤੇ ਸਮਝੋ ਮਨਸ਼ਾ ਕੀ ਹੈ, ਅਸੀਂ ਖੜੇ ਕੀਤੇ ਹਾਂ।
ਸਾਡਾ ਵੇਸਲਾਪਨ ਹੈ ਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਣ ਦਾ ਯਤਨ ਨਹੀਂ ਕਰ ਰਹੇ, ਸਿਰਫ ਮੱਥਾ ਟੇਕ ਕੇ ਘਰ ਜਾ ਰਹੇ ਹਾਂ। ਮੇਰੀ ਬੇਨਤੀ ਹੈ, ਅੱਜ ਦੇ ਇਸ ਦਿਹਾੜੇ ਨੂੰ ਖਾਲੀ ਇੱਕ ਐਂਟਰਟੇਨਮੈਂਟ ਲੈ ਕੇ ਨਾ ਕਰਿਓ। ਸਾਹਿਬਜ਼ਾਦਿਆਂ ਦੀ ਸ਼ਹਾਦਤਾਂ, ਪ੍ਰਧਾਨ ਜੀ ਨੇ ਇੱਕ ਗੱਲ ਹੋਰ ਕਹੀ ਸੀ ਨਾ ਕਿ ਸਾਡੇ ਕੋਲ ਏਸੀ, ਲਾਈਟਾਂ, ਬਲਬ, ਕੰਬਲ, ਸਭ ਕੁਝ ਅਰੇਂਜਮੈਂਟ ਹੈਗਾ। ਕਿ ਸਾਹਿਬਜ਼ਾਦਿਆਂ ਕੋਲ ਹੈਗਾ ਸੀ? ਪ੍ਰਧਾਨ ਜੀ ਨੇ ਉਹਨੇ ਕਿਹਾ ਸੀ ਨਾ, ਸਾਹਿਬਜ਼ਾਦਿਆਂ ਤੋਂ ਆਪਣੀ ਸੂਰਤ ਨੂੰ ਅਨੰਦਪੁਰ ਦੀ ਉਸ ਧਰਤੀ ਤੇ ਲਿਜਾ ਕੇ ਦੇਖੋ ਕਿ ਸਾਹਿਬਜ਼ਾਦਿਆਂ ਦੇ ਨਾਲ ਕੀ ਕੁਝ ਬੀਤਿਆ ਹੋਣਾ ਹੈ, ਕੀ ਕੁਝ ਹੋਇਆ ਹੋਣਾ ਹੈ, ਕਿੱਦਾਂ ਦੀ ਰੋਟੀ ਉਹਨਾਂ ਨੂੰ ਪਰੋਸ ਕੇ ਦਿੱਤੀ ਗਈ ਹੋਣੀ ਹੈ, ਕਿਸ ਤਰ੍ਹਾਂ ਮਾਤਾ ਗੁਜਰੀ ਜੀ ਦੇ ਨਾਲ ਬੀਤਿਆ ਹੋਣਾ ਹੈ। ਔਰ ਮਾਤਾ ਗੁਜਰੀ ਜੀ ਬੜੇ ਧੰਨਤਾ ਦੇ ਯੋਗ ਸਨ ਕਿ ਉਹਨਾਂ ਨੇ ਚਾਰੇ ਸਾਹਿਬਜ਼ਾਦਿਆਂ ਨੂੰ ਆਪਣੀ ਹਿੱਕ ਨਾਲ ਲਾ ਕੇ ਰੱਖਿਆ ਸੀ ਤੇ ਸਤਿਗੁਰੂ ਦੀਆਂ ਬਾਤਾਂ ਪਾਉਂਦੇ ਸਨ। ਐਦਾਂ ਨਹੀਂ ਸਾਡੇ ਉਹ ਸਾਹਿਬਜ਼ਾਦੇ ਸ਼ਹੀਦੀਆਂ ਦੇ ਗਏ ਸੀ। ਸਾਨੂੰ ਵੀ ਕੁਝ ਸਿੱਖ ਕੇ ਜਾਣਾ ਚਾਹੀਦਾ ਹੈ। ਮੈਂ ਇਤਨੀ ਕੁ ਗੱਲਾਂ ਕਰਕੇ ਖਿਮਾ ਦਾ ਜਾਚਕ ਹਾਂ ਜੀ। ਹੁਣ ਜਿਹੜੀ ਇੱਕ